ਲੋ ਵੀ ਦੋਸਤੋ, ਜਿਹੜੇ ਲੋਕ ਕਹਿੰਦੇ ਸੀ ਕਿ ਸਾਡੀ ਥਾਣਿਆਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ, ਪੁਲਿਸ ਸਾਨੂੰ ਪੁੱਛਦੀ ਨਹੀਂ ਆ, ਸਾਡੇ ਜਿਹੜੇ ਕੇਸ ਨੇ ਉਹਨਾਂ ਦਾ ਨਿਪਟਾਰਾ ਨਹੀਂ ਹੁੰਦਾ, ਛੋਟੇ ਛੋਟੇ ਕੇਸ ਵੀ ਅੱਜਕੱਲ੍ਹ ਥਾਣੇ ਦੇ ਵਿੱਚ ਵੱਡੇ ਬਣਦੇ ਜਾ ਰਹੇ ਨੇ। ਪਰ ਇਸੇ ਨੂੰ ਲੈ ਕੇ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਪੰਜਾਬ ਦੇ DGP ਪੰਜਾਬ ਗੌਰਵ ਯਾਦਵ ਵੱਲੋਂ ਵੱਡਾ ਫੈਸਲਾ ਲਿਆ ਗਿਆ, ਤਾਂ ਸਾਰੇ ਡੀਐਸਪੀ, ਐਸਐਸਪੀ ਤੇ ਨਾਲ ਐਸਐਚਓ ਨੂੰ ਵੱਡੇ ਹੁਕਮ ਕਰ ਦਿੱਤੇ ਨੇ ਕਿ ਜਿਹੜੇ ਵੀ ਥਾਣੇ ਦੇ ਵਿੱਚ ਪੈਂਡਿੰਗ ਕੰਮ ਨੇ ਉਹਨਾਂ ਨੂੰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜ਼ਰੂਰ ਕਰੋ, ਜਿਹਦੇ ਵਿੱਚ ਕਿ ਲੋਕਾਂ ਦੀਆਂ ਸ਼ਿਕਾਇਤਾਂ ਨਿਪਟਾਰਾ ਹੋਵੇ। ਲੋਕਾਂ ਪਹਿਲ ਲੋਕਾਂ ਨੂੰ ਦੇਣੀ ਹੈ, ਕਿਉਂਕਿ ਲੋਕ ਜਿਹੜੇ ਲਗਾਤਾਰ ਖੱਜਲ ਖੁਆਰ ਹੋਏ ਸੀ ਉਹਨਾਂ ਨੂੰ ਲੈ ਕੇ ਜਿਹੜਾ ਡੀਜੀਪੀ ਗੌਰਵ ਯਾਦਵ ਵੱਲੋਂ ਵੱਡਾ ਫੈਸਲਾ ਲੈ ਲਿਆ। ਹੁਣ ਕੱਲੇ ਕੱਲੇ ਥਾਣੇ ਦੇ ਵਿੱਚ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਦਾ ਜ਼ਰੂਰ ਐਸਐਚਓ ਜਾਂ ਡੀਐਸਪੀ ਤੁਹਾਨੂੰ ਦਫ਼ਤਰਾਂ ਜ਼ਰੂਰ ਮਿਲਣਗੇ, ਭਾਵੇਂ ਹੋਰ ਪਾਸੇ ਡਿਊਟੀਆਂ ਪਹਿਲਾਂ ਲੱਗੀਆਂ ਹੁੰਦੀਆਂ ਸੀ, ਪਰ ਹੁਣ ਕਿਤੇ ਨਾ ਕਿਤੇ ਜੋ ਹੁਕਮ ਜਾਰੀ ਕੀਤੇ ਗਏ ਨੇ, ਡੀਜੀਪੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ, ਪੋਸਟ ਪਾਈ ਗਈ, ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਹਰ ਥਾਣੇ ਦੇ ਵਿੱਚ ਐਸਐਚਓ ਨੂੰ ਸਖਤ ਹੁਕਮ ਨੇ ਕਿ ਤੁਸੀਂ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਜਿਹੜੇ ਸ਼ਿਕਾਇਤਾਂ ਲੋਕਾਂ ਦੀਆਂ ਨੇ ਜਾਂ ਕੇਸਾਂ ਨਿਪਟਾਰਾ ਹੈ ਉਸ ਮੌਕੇ ਜ਼ਰੂਰ ਹਾਜ਼ਰ ਹੋਣਾ, ਭਾਵੇਂ ਡੀਐਸਪੀ ਹੈ ਭਾਵੇਂ ਐਸਐਸਪੀ ਹੈ, ਉਹਨਾਂ ਨੂੰ ਵੱਡੇ ਹੁਕਮ ਦਿੱਤੇ ਨੇ। ਹੁਣ ਲੋਕਾਂ ਦੀਆਂ ਸ਼ਿਕਾਇਤਾਂ ਦਾ ਜਿਹੜਾ ਨਿਪਟਾਰਾ ਜਲਦੀ ਹੋਵੇਗਾ। ਥਾਣੇ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਦੇ ਉੱਤੇ ਬੋਝ ਵੀ ਜਿਹੜਾ ਲਗਾਤਾਰ ਬਣਦਾ ਜਾ ਰਿਹਾ ਸੀ, ਕੇਸ ਜਿਹੜਾ ਵੱਧਦੇ ਜਾ ਰਹੇ ਸੀ, ਤਾਂ ਇਹ ਲੋਕਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਜਦੋਂ ਵੀ ਸਾਡਾ ਕੋਈ ਕ੍ਰਾਈਮ ਹੁੰਦਾ ਹੈ, ਕੋਈ ਲੜਾਈ ਝਗੜਾ ਹੁੰਦਾ ਉਸ ਸਮੇਂ ਜਾਂ ਕੋਈ ਐਕਸੀਡੈਂਟ ਹੁੰਦਾ, ਉਸ ਮੌਕੇ ਪੁਲਿਸ ਮੌਕੇ ਤੇ ਨਹੀਂ ਪਹੁੰਚਦੀ। ਪਰ ਦੂਜੇ ਪਾਸੇ ਪੁਲਿਸ ਮੁਲਾਜ਼ਮਾਂ ਦਾ ਇਹੀ ਕਹਿਣਾ ਹੁੰਦਾ ਸੀ ਕਿ ਥਾਣਿਆਂ ਦੇ ਵਿੱਚ ਮੁਲਾਜ਼ਮ ਘੱਟ ਨੇ ਜਾਂ ਸਾਨੂੰ ਕੰਮਕਾਰ ਬਹੁਤ ਹੈ, ਸਾਨੂੰ ਕੋਰਟ ਦੇ ਚੱਕਰ ਕੱਟਣੇ ਪੈਂਦੇ ਨੇ, ਸਾਨੂੰ ਜਿਹੜੇ ਥਾਣੇ ਦੇ ਵਿੱਚ ਬੈਠ ਕੇ ਜਿਹੜੇ ਨਿਪਟਾਰਾ ਕਰਨਾ ਪੈਂਦਾ ਕੇਸਾਂ ਦਾ। ਪਰ ਹੁਣ ਜਿਹੜੇ ਸਖਤ ਹੁਕਮ ਦਿੱਤੇ ਨੇ ਉਸ ਦੇ ਨਾਲ ਇੱਕ ਤਾਂ ਜਿਹੜੀ ਪੁਲਿਸ ਹੈ ਉਹਨਾਂ ਦਾ ਸ਼ਿਕਾਇਤਾਂ ਦਾ ਨਿਪਟਾਰਾ ਹੋਵੇਗਾ, ਦੂਜੇ ਪਾਸੇ ਲੋਕਾਂ ਨੂੰ ਵੀ ਰਾਹਤ ਮਿਲੇਗੀ ਕਿ ਜਦੋਂ ਵੀ ਕੋਈ ਮੰਨ ਲਓ ਐਕਸੀਡੈਂਟ ਹੁੰਦਾ ਜਾਂ ਕੋਈ ਹੋਰ ਹੁੰਦਾ, ਉਸ ਮੌਕੇ ਹੁਣ ਜਲਦੀ ਪੁਲਿਸ ਪਹੁੰਚੇ ਕਰੇਗੀ। ਭਾਵੇਂ ਕਿ ਐਸਐਸਐਫ ਫੋਰਸ ਵੀ ਜਿਹੜੀ ਸੀਐਮ ਭਗਵੰਤ ਮਾਨ ਵੱਲੋਂ ਲਗਾ ਦਿੱਤੀ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਜੋ ਪਿੰਡਾਂ ਸ਼ਹਿਰਾਂ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਨੇ ਉੱਥੇ ਪੁਲਿਸ ਜਿਹੜੀ ਸਹੀ ਤਰੀਕੇ ਨਾਲ ਸੁਣਵਾਈ ਨਹੀਂ ਕਰਦੇ, ਕਈ ਤਰ੍ਹਾਂ ਦੇ ਇਲਜ਼ਾਮ ਲੋਕਾਂ ਵੱਲੋਂ ਲਗਾਏ ਜਾਂਦੇ ਨੇ। ਪਰ ਹੁਣ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਹੀ ਜਦੋਂ ਡੀਜੀਪੀ ਪੰਜਾਬ ਤੱਕ ਸ਼ਿਕਾਇਤਾਂ ਪਹੁੰਚੀਆਂ ਤਾਂ ਉਸ ਤੋਂ ਬਾਅਦ ਡੀਜੀਪੀ ਪੰਜਾਬ ਨੇ ਇਹ ਸਖਤ ਫੈਸਲਾ ਲੈ ਲਿਆ ਕਿ ਜਿੰਨੇ ਵੀ ਐਸਐਸਪੀ ਰੈਂਕ ਦੇ, ਡੀਐਸਪੀ ਰੈਂਕ ਦੇ ਜਾਂ ਫਿਰ ਐਸਐਚਓ ਦੇ, ਤਾਂ ਉਹਨਾਂ ਨੂੰ ਜ਼ਰੂਰ ਥਾਣੇ ਦੇ ਵਿੱਚ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਦੋ ਘੰਟੇ ਜਿਹੜਾ ਸ਼ਿਕਾਇਤਾਂ ਦਾ ਨਿਪਟਾਰਾ ਜ਼ਰੂਰ ਕਰਨਾ ਪਵੇਗਾ, ਕਿਉਂਕਿ ਉਸ ਤੋਂ ਬਾਅਦ ਜੇ ਅਗਰ ਕੋਈ ਸ਼ਿਕਾਇਤ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਡੀਜੀਪੀ ਪੰਜਾਬ ਕਾਰਵਾਈ ਕਰ ਸਕਦੇ, ਤਬਾਦਲੇ ਵੀ ਕਰਦੇ ਨੇ ਕਈ। ਹੁਣ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਐਸਐਸਪੀ ਜਾਂ ਕਮਿਸ਼ਨਰ ਦੇ ਤਬਾਦਲੇ ਹੋਏ ਨੇ। ਤਾਂ ਇਸ ਨੂੰ ਲੈ ਕੇ ਹੁਣ ਸਖਤ ਹੁਕਮ ਦੇ ਦਿੱਤੇ ਨੇ ਤੇ ਆਉਣ ਵਾਲੇ ਦਿਨਾਂ 'ਚ ਦੇਖਦੇ ਆ ਕਿ ਕਿੰਨੀਆਂ ਕੁ ਨਿਪਟਾਰਾ ਜਾਂ ਸ਼ਿਕਾਇਤਾਂ ਜਿਹੜੀਆਂ ਪੁਲਿਸ ਕਰਦੀ ਹੈ, ਜੋ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਇੱਕ ਵਜੇ ਦਾ ਟਾਈਮ ਦਿੱਤਾ ਗਿਆ, ਦੋ ਘੰਟੇ ਦੇ ਵਿੱਚ ਕਿੰਨੀਆਂ ਕੁ ਸ਼ਿਕਾਇਤਾਂ ਹੁਣ ਪੁਲਿਸ ਸੁਣਦੀ ਹੈ, ਉਸ ਤੋਂ ਬਾਅਦ ਕਿੰਨੇ ਕੇਸ ਪੈਂਡਿੰਗ ਜਿਹੜੇ ਸੋਲਵ ਹੁੰਦੇ ਨੇ, ਇਹ ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਤੱਕ ਇਹ ਖਬਰ ਪਹੁੰਚਾਈ ਹੈ ਤੇ ਅੱਗੇ ਵੀ ਤੁਸੀਂ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਕਰ ਦਿਓ। ਤੁਹਾਡੇ ਅਗਰ ਕੋਈ ਕੇਸ ਪੈਂਡਿੰਗ ਪਿਆ, ਤੁਸੀਂ ਆਪਣੇ ਆਪਣੇ ਥਾਣੇ ਦਾ ਨਾਮ ਲਿਖ ਕੇ ਨੀਚੇ ਕਮੈਂਟ ਕਰ ਸਕਦੇ ਹੋ। ਜੋ ਡੀਜੀਪੀ ਪੰਜਾਬ ਇਹ ਖਬਰ ਦੇਖ ਕੇ, ਵੀਡੀਓ ਦੇਖ ਕੇ, ਉਹ ਵੀ ਕਿਤੇ ਨਾ ਕਿਤੇ ਤੁਹਾਡੇ ਕੇਸ ਦੇ ਨਿਪਟਾਰੇ ਨੂੰ ਸਖਤ ਹੁਕਮ ਉਹਨਾਂ ਐਸਐਚਓ ਜਾਂ ਡੀਐਸਪੀ ਨੂੰ ਦੇ ਸਕਣ। ਧੰਨਵਾਦ।